ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ Dukh ਬਿਦਾਰਿਓ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਮਨ ਤਨ ਛਾਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ। ਰਸਨਾ RAM ਰਸਾਇਨ ਮਾਤੀ। ਰੰਗ ਰੰਗੀ RAM ਆਪਣੇ ਕੈ, ਚਰਨ ਕਮਲ ਨਿਧ ਥਾਤੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਸ਼ਬਦਾਵਤਾਰ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਹੈ। ਸਵੇਰੇ ਅੰਮ੍ਰਿਤ ਵੇਲੇ ਸਤਿਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਨ ਦਾ ਵਡਮੁੱਲਾ ਸਮਾਂ ਪ੍ਰਾਪਤ ਹੋਇਆ ਹੈ। ਨੇਤਰ ਪੁਨੀਤ ਭਈ ਦਰਸ ਪੇਖੇ, ਮਾਥੈ ਪਰੋ ਰਵਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰੈ ਹਿਰਦੈ ਬਸਹੁ ਗੋਪਾਲ ਦੇ ਮਹਾਂਵਾਕਾਂ ਅਨੁਸਾਰ ਇਹਨਾਂ ਨੇਤਰਾਂ ਨੂੰ ਸਤਿਗੁਰੂ ਦੇ ਦਰਸ਼ਨ ਕਰਨ ਦਾ ਸੁਭਾਗੀ ਸਮਾਂ ਮਿਲਿਆ। ਮੱਥੇ ਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ ਲੱਗਣ ਦਾ, ਝੁਕਣ ਦਾ ਸੁਭਾਗੀ ਸਮਾਂ ਮਿਲਿਆ ਹੈ। ਸਾਧ ਸੰਗਤ ਦੇ ਚਰਨਾਂ ਦੀ ਧੂੜ ਮਿਲੀ ਹੈ। ਜੀਭ ਨੂੰ ਗੁਣ ਗਾਉਣ ਦਾ ਸੁਭਾਗੀ ਸਮਾਂ ਮਿਲਿਆ। ਰਸ ਰਸ ਗੁਣ ਗਾਵੋ ਠਾਕੁਰ ਕੇ, ਪਰਮੇਸ਼ਰ ਦੇ ਗੁਣ ਗਾਉਣ ਦਾ ਵਡਭਾਗੀ ਸਮਾਂ।
ਤੇ ਇਹਨਾਂ ਸਾਰੀਆਂ ਗਿਆਨ ਇੰਦਰੀਆਂ ਦਾ ਕਰਕੇ ਅੰਦਰ ਹਿਰਦੇ ਵਿੱਚ ਪਰਮੇਸ਼ਰ ਨੂੰ ਵਸਾਉਣ ਦਾ ਸਮਾਂ ਮਿਲਿਆ ਹੈ। ਮੋਰਾ ਹਿਰਦੈ ਬਸੋ ਗੋਪਾਲ। ਅੱਖਾਂ ਨਾਲ, ਕੰਨਾਂ ਨਾਲ, ਜੀਭ ਨਾਲ, ਇਹ ਮੱਥਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਲਾਉਣ ਨਾਲ ਹਿਰਦੇ ਵਿੱਚ ਪਰਮੇਸ਼ਰ ਵਸਦਾ ਹੈ। ਜਿਹੜਾ ਪਰਮੇਸ਼ਰ ਹਰ ਪਾਸੇ ਵਰਤ ਰਿਹਾ ਨਾ ਸਾਰੇ ਸੰਸਾਰ ਵਿੱਚ, ਚਾਰ ਚੁਫੇਰੇ, ਉੱਤਰ, ਦੱਖਣ, ਪੂਰਬ, ਪਸ਼ਚਮ, ਸਤਿਗੁਰੂ ਜੀ ਕਹਿੰਦੇ ਸਾਰੇ ਪਾਸੇ ਉਹ ਮਾਲਕ ਆਪ ਹੀ ਬੈਠਾ ਹੈ। ਉਹਨੂੰ ਲਿਮਟ ਵਿੱਚ, ਕਿਸੇ ਦਾਇਰੇ ਵਿੱਚ ਨਹੀਂ ਬੰਨ੍ਹਣਾ, ਉਹ ਮਾਲਕ ਹਰ ਥਾਂ ਤੇ ਹੀ ਹੈ। ਇਹ ਨਹੀਂ ਵੀ ਜੇ ਕੋਈ ਸੋਚੇ ਵੀ ਚੜ੍ਹਦੇ ਵੱਲ ਪਰਮੇਸ਼ਰ ਹੈ, ਛਿਪਦੇ ਵੱਲ ਨਹੀਂ ਹੈ, ਜੇ ਛਿਪਦੇ ਵੱਲ ਪਰਮੇਸ਼ਰ ਹੈ ਤਾਂ ਚੜ੍ਹਦੇ ਵੱਲ ਨਹੀਂ ਹੈ, ਜੇ ਸੱਜੇ ਹੈ ਤਾਂ ਖੱਬੇ ਨਹੀਂ, ਜੇ ਖੱਬੇ ਹੈ ਤਾਂ ਸੱਜੇ ਨਹੀਂ ਹੈ। ਨਹੀਂ, ਸਤਿਗੁਰੂ ਜੀ ਕਹਿੰਦੇ ਹਰ ਪਾਸੇ ਸਾਰੀਆਂ ਘਟਾਂ ਦੇ ਵਿੱਚ ਉਹ ਮਾਲਕ ਆਪ ਪਰਮੇਸ਼ਰ ਬੈਠਾ ਹੈ। ਉਹਦੇ ਗੁਣ ਗਾਉਣ ਨਾਲ, ਉਹਨੂੰ ਚੇਤੇ ਕਰਨ ਨਾਲ, ਉਹਨੂੰ ਹਿਰਦੇ ਵਿੱਚ ਵਸਾਉਣ ਨਾਲ ਉਹਨੇ ਮੰਨਣਾ ਹੈ। ਜਿਹਦੇ ਹਿਰਦੇ ਵਿੱਚ ਮਾਲਕ ਪਰਮੇਸ਼ਰ ਵਸ ਗਿਆ, ਸਤਿਗੁਰੂ ਜੀ ਕਹਿੰਦੇ ਉਹਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ। ਜਿਹਦੇ ਅੰਦਰ ਵਾਹਿਗੁਰੂ ਵਸ ਗਿਆ ਨਾ, ਅੰਦਰ ਯਾਦ ਵਸਣੀ। ਦੇਖੋ ਆਪਣਾ ਹਿਰਦਾ ਜਿਹੜਾ ਸਾਡਾ ਮਨ ਹੈ, ਸਾਡਾ ਹਿਰਦਾ ਹੈ, ਇਹ ਕੁਝ ਨਾ ਕੁਝ ਹਮੇਸ਼ਾ ਸੋਚਦਾ ਰਹਿੰਦਾ, ਹਮੇਸ਼ਾ ਹੀ ਕੁਝ ਨਾ ਕੁਝ ਇਹਦੇ ਅੰਦਰ ਚੱਲਦਾ ਰਹਿੰਦਾ ਹੈ। ਪਰ ਜੇ ਕਿਤੇ ਉੱਥੇ ਪਰਮੇਸ਼ਰ ਦੀ ਯਾਦ ਚੱਲ ਪਏ ਨਾ, ਸਤਿਗੁਰੂ ਜੀ ਕਹਿੰਦੇ ਤੇਰਾ ਹਿਰਦਾ ਵੀ ਪ੍ਰਵਾਨ, ਤੇਰੀਆਂ ਅੱਖਾਂ ਵੀ ਪ੍ਰਵਾਨ, ਤੇਰੇ ਕੰਨ ਵੀ ਪ੍ਰਵਾਨ, ਤੇਰੀ ਜੀਭਾ ਵੀ ਪ੍ਰਵਾਨ, ਸਾਰਾ ਕੁਝ ਤੇਰਾ ਪ੍ਰਵਾਨ ਧੰਨ ਹੋ ਜਾਣਾ ਜੇ ਹਿਰਦੇ ਵਿੱਚ ਪਰਮੇਸ਼ਰ ਵਸ ਗਿਆ। ਉਹ ਪਰਮੇਸ਼ਰ ਜਿਹੜਾ ਥਾਂ ਥਾਂ ਤੇ ਹਰ ਥਾਂ ਤੇ ਵਸਣ ਵਾਲਾ ਹੈ, ਹੁਣ ਵੀ ਇੱਥੇ ਸਾਡੇ ਵਿੱਚ, ਆਕਾਸ਼ਾਂ ਵਿੱਚ, ਪਾਤਾਲਾਂ ਵਿੱਚ, ਧਰਤੀ ਦੇ ਵਿੱਚ, ਦੇਖੋ ਪਾਣੀ ਦੇ ਵਿੱਚ, ਅੱਗ ਦੇ ਵਿੱਚ, ਹਵਾ ਦੇ ਵਿੱਚ, ਉਹ ਪਰਮੇਸ਼ਰ ਸਾਰਿਆਂ ਥਾਵਾਂ ਤੇ ਵਸਣ ਵਾਲਾ ਜਿਹੜਾ ਮਾਲਕ ਹੈ, ਸਤਿਗੁਰੂ ਜੀ ਕਹਿੰਦੇ ਉਹ ਵਸਦਾ ਤਾਂ ਹਰ ਥਾਂ ਤੇ ਹੈ। ਕਹਿੰਦੇ ਕਿਸੇ ਨੇ ਬਹੁਤ ਸੁੰਦਰ ਲਿਖਿਆ, ਕਹਿੰਦੇ ਵੀ ਪਰਮੇਸ਼ਰ ਹਰ ਥਾਂ ਤੇ ਵਸਦਾ, ਇੱਕ ਥਾਂ ਨਹੀਂ ਵਸਦਾ। ਐਸੀ ਤਾਂ ਕੋਈ ਥਾਂ ਹੀ ਨਹੀਂ ਵੀ ਜਿੱਥੇ ਉਹ ਮਾਲਕ ਵਸੇ ਨਾ, ਪਰ ਕਹਿੰਦੇ ਹਰ ਥਾਂ ਤੇ ਉਹ ਵਸਦਾ, ਪਰ ਇੱਕ ਥਾਂ ਤੇ ਨਹੀਂ ਵਸਦਾ। ਕਿੱਥੇ? ਬੰਦੇ ਦੀ ਯਾਦ ਵਿੱਚ। ਬੰਦੇ ਦੀਆਂ ਯਾਦਾਂ ਵਿੱਚ ਹੋਰ ਸਭ ਕੁਝ ਹੀ ਵਸਦਾ ਹੈ। ਮੇਰੇ ਧੀਆਂ, ਮੇਰੇ ਪੁੱਤਰ, ਮੇਰਾ ਘਰ, ਮੇਰੀ ਜ਼ਮੀਨ ਜਾਇਦਾਦ, ਮੇਰਾ ਧਨ, ਮੇਰੇ ਰਿਸ਼ਤੇਦਾਰ, ਸਾਕ ਸੰਬੰਧੀ, ਮੇਰਾ ਸਰੀਰ, ਮੇਰੇ ਕੰਮਕਾਰ, ਕਿੰਨਾ ਕੁਝ ਬੰਦੇ ਦੇ ਅੰਦਰ ਵਸਦਾ ਹੈ।
ਪਰ ਇੱਕ ਪਰਮੇਸ਼ਰ ਨਹੀਂ ਵਸਦਾ ਬੰਦੇ ਦੀ ਯਾਦ ਵਿੱਚ। ਹੋਰ ਹੀ ਯਾਦਾਂ ਚੱਲੀ ਜਾਣਗੀਆਂ ਸਾਰੀ ਦਿਹਾੜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਸੁੱਤੇ ਪਏ ਦੇ ਹੋਰ ਹੀ ਕੋਈ ਚੱਲੀ ਜਾਊ, ਪਰ ਪਰਮੇਸ਼ਰ ਦੀ ਯਾਦ ਕਦੇ ਨਹੀਂ ਚੱਲਦੀ, ਵਾਹਿਗੁਰੂ ਦੀ ਯਾਦ ਕਦੇ ਨਹੀਂ ਚੱਲਦੀ। ਕਹਿੰਦੇ ਇੱਕ ਥਾਂ ਨਹੀਂ ਵਸਦਾ ਪਰਮੇਸ਼ਰ, ਉਹ ਬੰਦੇ ਦੀ ਯਾਦ ਵਿੱਚ। ਜੇ ਬੰਦੇ ਦੀ ਯਾਦ ਵਿੱਚ ਪਰਮੇਸ਼ਰ ਵਸ ਜੇ, ਚੇਤੇ ਵਿੱਚ ਪਰਮੇਸ਼ਰ ਵਸ ਜੇ, ਫਿਰ ਗੱਲ ਬਣ ਜੇ। ਗੱਲ ਓਨਾ ਚਿਰ ਬਣਦੀ ਨਹੀਂ। ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ। ਕਹਿੰਦੇ ਕਿਸੇ ਦੀ ਅੱਜ ਤੇ ਕਿਸੇ ਦੀ ਕੱਲ੍ਹ ਬਣਦੀ। ਜਿਹੜਾ ਇਬਾਦਤ ਕਰਦਾ ਹੈ, ਪਰਮੇਸ਼ਰ ਦਾ ਨਾਮ ਜਪਦਾ, ਬੰਦਗੀ ਕਰਦਾ, ਬੰਦਗੀ ਕਰਨ ਨਾਲ, ਇਬਾਦਤ ਕਰਨ ਨਾਲ ਹੀ ਗੱਲ ਬਣਦੀ ਹੈ। ਕਿਸੇ ਦੀ ਅੱਜ ਤੇ ਕਿਸੇ ਦੀ ਕੱਲ੍ਹ ਬਣ ਜਾਂਦੀ ਹੈ। ਪਰਮੇਸ਼ਰ ਦਾ ਨਾਮ ਜਪਦੇ ਜਪਦਿਆਂ ਉਹ ਮਾਲਕ, ਉਹਦੀ ਮਰਜ਼ੀ ਹੈ ਕਦੋਂ ਦਇਆ ਦੇ ਘਰ ਵਿੱਚ ਆ ਕੇ ਤੇ ਕਿਰਪਾ ਰਹਿਮਤਾਂ ਕਰ ਦੇਵੇ, ਤਰੁੱਠ ਪਵੇ, ਉਹ ਮਾਲਕ ਦੀ ਮਰਜ਼ੀ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਈ ਜਾਵੇ। ਮਾਲੀ ਦਾ ਕੰਮ ਕੀ ਹੁੰਦਾ ਹੈ? ਪਾਣੀ ਪਾਉਣਾ। ਮਾਲੀ ਹੁਣ ਜਿਹੜਾ ਰੱਖਿਆ ਹੁੰਦਾ ਬਾਗ ਵਿੱਚ, ਉਹਦਾ ਕੀ ਕੰਮ ਹੁੰਦਾ? ਕਹਿੰਦੇ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਈ ਜਾ, ਪਾਈ ਜਾਵੇ ਮਾਲੀ ਜਿਹੜਾ ਪਾਣੀ ਬਾਗ ਨੂੰ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਈ ਜਾਵੇ। ਫਲ ਲਾਉਣਾ ਮਾਲਕ ਦਾ ਕੰਮ, ਲਾਵੇ ਜਾਂ ਨਾ ਲਾਵੇ, ਫਲ ਲਾਉਣਾ ਪਰਮੇਸ਼ਰ ਦਾ ਕੰਮ ਹੈ। ਇਸ ਕਰਕੇ ਬੰਦਗੀ ਪਰਮੇਸ਼ਰ ਦੀ ਯਾਦ ਚੇਤੇ ਵਿੱਚ ਹਮੇਸ਼ਾ ਵਸੀ ਰਵੇ। ਇੱਕ ਦਿਨ ਉਹ ਆਉਂਦਾ ਹੈ, ਕਬੀਰ ਕੇਸੋ ਕੇਸੋ ਕੂਕੀਐ ਨੈ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੈ ਪੁਕਾਰ। ਕੋਈ ਵੇਲਾ ਉਹ ਆਉਂਦਾ ਹੈ, ਸਮਾਂ ਆਉਂਦਾ ਹੈ ਜਦੋਂ ਪੁਕਾਰ ਸੁਣਦਾ ਜ਼ਰੂਰ ਹੈ। ਲਾਈਨ ਵਿੱਚ ਲੱਗੇ ਰਹੀਏ, ਲਾਈਨ ਵਿੱਚ ਲੱਗਿਆਂ ਦਾ ਨੰਬਰ ਇੱਕ ਦਿਨ ਜ਼ਰੂਰ ਆਉਂਦਾ। ਇਸ ਕਰਕੇ ਜਿਹੜਾ ਮਾਲਕ ਚਾਰ ਚੁਫੇਰੇ ਰਮਿਆ ਹੋਇਆ ਨਾ, ਹਰ ਪਾਸੇ ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦੈ ਦਿਸੈ ਸਮਾਹੇ। ਜਿਵੇਂ ਸਤਿਗੁਰੂ ਜੀ ਕਹਿੰਦੇ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਉਹ ਮਾਲਕ ਨੂੰ ਤੂੰ ਆਪਣੇ ਅੰਦਰ ਵਸਾਉਣ ਦਾ ਯਤਨ ਕਰਿਆ ਕਰ, ਉਹਦੀ ਇਬਾਦਤ ਅੰਦਰ ਵਸਾਇਆ ਕਰ। ਜਿਹਦਾ ਜ਼ੋਰ, ਜਿਹਦਾ ਬਲ ਹਰ ਪਾਸੇ ਕਾਇਮ ਹੈ, ਜਿਹਦਾ ਹੁਕਮ ਚਾਰ ਚੁਫੇਰੇ ਵਰਤ ਰਿਹਾ ਹੈ, ਉਹ ਕਿਰਪਾ ਦੀ ਨਿਗਾਹ ਨਾਲ ਜਦੋਂ ਸਾਨੂੰ ਵੀ ਤੱਕਦਾ ਹੈ, ਜਿਹੜਾ ਉਹਨੂੰ ਯਾਦ ਕਰਨ ਵਾਲਾ, ਤੇ ਫਿਰ ਕਿਰਪਾ ਦੀ ਝੜੀ ਲੱਗ ਜਾਂਦੀ ਹੈ, ਰਹਿਮਤਾਂ ਹੋ ਜਾਂਦੀਆਂ। ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਫੁਰਮਾਨ ਹੁਕਮਨਾਮਾ ਸਾਹਿਬ ਬਖਸ਼ ਰਹੇ ਹਨ। ਧਨਾਸਰੀ ਮਹੱਲਾ ਪੰਜਵਾਂ।
ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। 681 ਪਵਿੱਤਰ ਅੰਗ ਤੇ ਸੁਸ਼ੋਭਿਤ ਹੈ, ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਸਤਿਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਚਤੁਰ ਦਿਸ਼ਾ ਕੀਨੋ ਬਲ ਆਪਣਾ। ਚਤੁਰ ਦਾ ਕੀ ਅਰਥ ਹੈ? ਚਾਰ। ਚਤੁਰ ਇੱਥੇ ਗਿਣਤੀ ਹੈ। ਚਤੁਰ ਦਿਸ਼ਾ, ਚਾਰ ਦਿਸ਼ਾ, ਚਾਰੇ ਤਰਫਾਂ ਪਾਸੇ ਕਹਿ ਸਕਦੇ ਹਾਂ, ਚਾਰੇ ਦਿਸ਼ਾਵਾਂ ਵੱਲ ਕਹਿ ਸਕਦੇ ਹਾਂ, ਚਾਰੇ ਪਾਸੇ ਕਹਿ ਸਕਦੇ ਹਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਬਲ ਕਹਿੰਦੇ ਸ਼ਕਤੀ ਨੂੰ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਰ ਕਹਿੰਦੇ ਹੱਥ ਨੂੰ, ਇੱਕ ਵਚਨ ਹੱਥ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਐ ਸਾਧ ਸੰਗਤ ਜੀ, ਐ ਗੁਰਮੁਖ ਪਿਆਰਿਓ, ਜਿਹੜਾ ਵੀ ਕੰਨ ਲਾ ਕੇ ਗੁਰੂ ਦੀ ਬਾਣੀ ਸੁਣਦਾ ਹੈ, ਜਿਹੜਾ ਵੀ ਗੁਰੂ ਦੀ ਬਾਣੀ ਨੂੰ ਅੰਦਰ ਵਸਾਉਂਦਾ ਹੈ, ਕਿਉਂਕਿ Gurbani ਦਾ ਉਪਦੇਸ਼ ਸਭ ਲਈ ਸਾਂਝਾ ਹੈ।